ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੇ? ਸਾਰੇ ਠੀਕ ਠਾਕ ਜੇ? ਵਧੀਆ। ਅੱਜ ਵਾਲਾ ਜਿਹੜਾ ਆਪਣਾ ਵਲੌਗ ਆ, ਇਹ ਕੋਈ ਨਾਰਮਲ ਵਲੌਗ ਨਹੀਂ ਰਹਿਣ ਵਾਲਾ, ਇਹ ਬੜਾ ਹੀ ਇੰਪੋਰਟੈਂਟ ਆ। ਇੰਪੋਰਟੈਂਟ ਇਹ ਤਾਂ ਵਾ ਕਿਉਂਕਿ ਅੱਜ ਆਪਾਂ ਗੱਲ ਕਰਾਂਗੇ ਜੌਬ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਮਰਚੈਂਟ ਨੇਵੀ ਦੇ ਵਿੱਚ ਜੌਬ ਕਰਦਾ ਵਾਂ ਤੇ ਹਮੇਸ਼ਾ ਹੀ ਮੈਨੂੰ ਬੱਚਿਆਂ ਦਾ ਸਵਾਲ ਰਹਿੰਦਾ, ਉਹਨਾਂ ਦੇ ਮਾਪਿਆਂ ਦਾ ਸਵਾਲ ਰਹਿੰਦਾ ਵਾ ਕਿ ਅਸੀਂ ਵੀ ਆਪਣੇ ਬੱਚੇ ਨੂੰ ਮਰਚੈਂਟ ਨੇਵੀ ਦੇ ਵਿੱਚ ਕਰਾਉਣਾ ਵਾ, ਤੇ ਪਰ ਉਹਨੂੰ ਪਤਾ ਨਹੀਂ ਹੁੰਦਾ ਕਿ ਫਾਰਮ ਕਿੱਥੋਂ ਮਿਲਦੇ ਆ, ਕਦੋਂ ਆਉਂਦੇ ਆ, ਕਦੋਂ ਲੰਘ ਜਾਂਦੇ ਆ। ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਵੈਸੇ ਹੀ ਨਹੀਂ ਪਤਾ ਲੱਗਦਾ, ਹਨਾ। ਤੇ ਅੱਜ ਵਾਲੀ ਆਪਣੀ ਵੀਡੀਓ ਬੜੀ ਇੰਪੋਰਟੈਂਟ ਰਹਿਣ ਵਾਲੀ, ਧਿਆਨ ਨਾਲ ਸਾਰੀ ਇੱਕ ਇੱਕ ਗੱਲ ਧਿਆਨ ਨਾਲ ਵੇਖਿਓ। ਆਪਾਂ ਤੁਹਾਡੇ ਵਾਸਤੇ ਅੱਜ ਵੀਡੀਓ ਇਸੇ ਮੁੱਦੇ ਤੇ ਲੈ ਕੇ ਆਏ ਹਾਂ ਕਿਉਂਕਿ I M U C E T ਜਿਹੜਾ ਐਗਜ਼ਾਮ ਹੁੰਦਾ ਮਰਚੈਂਟ ਨੇਵੀ ਵਾਸਤੇ, ਉਹਦੇ ਜਿਹੜੇ ਫਾਰਮ ਆ ਉਹ ਆਊਟ ਹੋ ਚੁੱਕੇ ਆ, ਉਹ ਆ ਗਏ ਆ, ਠੀਕ ਆ। ਤੇ ਗੱਲ ਕਰਦੇ ਆ ਆਪਾਂ ਅੱਜ ਡਿਟੇਲ ਦੇ ਵਿੱਚ, ਆਪਾਂ ਸਾਰੀ ਵੀਡੀਓ ਬਣਾਵਾਂਗੇ, ਧਿਆਨ ਨਾਲ ਵੇਖਿਓ ਇੱਕ ਇੱਕ ਸਟੈਪ, ਤੇ ਆਪਾਂ ਤੁਹਾਨੂੰ ਦੱਸ ਵੀ ਦਵਾਂਗੇ ਕਿਹੜੀ ਵੈਬਸਾਈਟ ਤੁਸੀਂ ਖੋਲ੍ਹਣੀ ਆ, ਕਿੱਥੋਂ ਜਾ ਕੇ ਤੁਸੀਂ ਫਾਰਮ ਡਾਊਨਲੋਡ ਕਰਨੇ ਆ, ਏਜ ਵਗੈਰਾ ਸਾਰ ਹਰ ਚੀਜ਼ ਕਲੀਅਰ ਕਰਦੇ ਹਾਂ, ਠੀਕ ਹੈ ਜੀ। ਤੇ ਆਜੋ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ I M U C E T the exam ਆ, ਇਹ ਕਿਹੜੇ ਬੱਚੇ ਦੇ ਸਕਦੇ ਆ। ਤੇ ਜਿਹੜੇ ਤੇ ਬੱਚਿਆਂ ਨੇ ਕੀਤਾ ਵਾ ਸਿਰਫ ਆਪਣਾ ਨਾਨ ਮੈਡੀਕਲ, ਠੀਕ ਹੈ ਜੀ, ਧਿਆਨ ਨਾਲ ਸੁਣਿਓ, ਜਿਹੜੇ ਬੱਚਿਆਂ ਨੇ ਨਾਨ ਮੈਡੀਕਲ ਕੀਤਾ ਵਾ ਉਹਨਾਂ ਦੇ ਪੇਪਰ ਐਤਕੀ ਜਿਹੜੇ ਬਾਰ੍ਹਵੀਂ ਕਰਨ ਦੇ ਆ, ਉਹ ਵੀ ਜਿਨ੍ਹਾਂ ਦੀ ਬਾਰ੍ਹਵੀਂ ਐਤਕੀ ਪੇਪਰ ਜਿਹਨਾਂ ਦੇ ਤੇ ਨਾ, ਉਹ ਵੀ ਇਹ ਟੈਸਟ ਭਰ ਸਕਦੇ ਆ, ਠੀਕ ਹੈ ਜੀ। ਨਾਨ ਮੈਡੀਕਲ ਤੁਸੀਂ ਕੀਤਾ ਹੋਣਾ ਚਾਹੀਦਾ ਵਾ ਤੇ ਤੁਹਾਡੇ ਜਿਹੜੇ ਮਾਰਕਸ ਆ ਉਹ ਸੱਠ ਪਰਸੈਂਟ ਤੋਂ ਤਾਂ ਹੋਣੇ ਚਾਹੀਦੇ ਆ ਸਾਰੇ ਸਬਜੈਕਟਾਂ ਦੇ ਵਿੱਚ, ਮੈਥ ਦੇ ਵਿੱਚ, ਕੈਮਿਸਟਰੀ ਦੇ ਵਿੱਚ, ਫਿਜ਼ਿਕਸ ਦੇ ਵਿੱਚ, ਇੰਗਲਿਸ਼, ਪੰਜਾਬੀ, ਜੋ ਵੀ ਤੁਸੀਂ ਸਬਜੈਕਟ ਲਏ ਆ ਸਾਰਿਆਂ ਦੇ ਵਿੱਚ ਤੁਹਾਡੇ ਜਿਹੜੇ ਮਾਰਕਸ ਆ ਉਹ ਸੱਠ ਪਰਸੈਂਟ ਤੋਂ ਤਾਂ ਹੋਣੇ ਚਾਹੀਦੇ ਆ। ਏਜ ਲਿਮਿਟ ਆ ਜੀ ਇਹਦੀ ਸਤਾਰਾਂ ਸਾਲ ਤੋਂ ਲੈ ਕੇ ਤੇ ਪੱਚੀ ਸਾਲ ਜਨਰਲ ਵਾਸਤੇ, ਤੇ ਓ ਬੀ ਸੀ ਵਾਸਤੇ ਅਠਾਈ ਸਾਲ ਆ, ਐਸ ਸੀ ਐਸ ਟੀ ਵਾਸਤੇ ਤੀਹ ਸਾਲ ਆ, ਠੀਕ ਹੈ ਜੀ। ਕੁੜੀਆਂ ਤੇ ਮੁੰਡੇ, ਕੁੜੀਆਂ ਤੇ ਮੁੰਡੇ ਜਿਹੜੇ ਉਹ ਆਪਣਾ ਇਹ ਐਗਜ਼ਾਮ ਦੋਵੇਂ ਦੇ ਸਕਦੇ ਆ, ਕੋਈ ਇਹੋ ਜਿਹੀ ਰਿਸਟ੍ਰਿਕਸ਼ਨ ਨਹੀਂ ਹੈਗੀ ਕਿ ਮੁੰਡੇ ਨਹੀਂ ਕੁੜੀਆਂ ਨਹੀਂ ਦੇ ਸਕਦੀਆਂ, ਕੁੜੀਆਂ ਵੀ ਇਹ ਜਿਹੜਾ ਐਗਜ਼ਾਮ ਆ ਉਹ ਦੇ ਸਕਦੀਆਂ ਵਾ। ਤੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰਦਾ, ਇਹ ਜਿਹੜਾ ਟੈਸਟ ਆ ਨਾ, ਇਹ ਸਿਰਫ ਤੇ ਸਿਰਫ ਤੁਹਾਡੀ ਡਿਗਰੀ ਕੋਰਸ ਵਾਸਤੇ ਆ। ਤਿੰਨ ਚਾਰਾਂ ਤਿੰਨ ਚਾਰ ਤਰ੍ਹਾਂ ਦੇ ਕੋਰਸ ਆ, ਉਹਨਾਂ ਦੀ ਐਡਮਿਸ਼ਨ ਵਾਸਤੇ ਇਹ ਟੈਸਟ ਆ, ਨਾ ਕਿ ਨੌਕਰੀ ਵਾਸਤੇ। ਕੋਰਸ ਕਰਨਾ ਵੱਖਰੀ ਚੀਜ਼ ਆ, ਨੌਕਰੀ ਮਿਲਣੀ ਵੱਖਰੀ ਚੀਜ਼ ਆ, ਇਹ ਦੋਵੇਂ ਵੱਖਰੀਆਂ ਵੱਖਰੀਆਂ ਚੀਜ਼ਾਂ ਵਾ। ਇਹ ਜਿਹੜੀ ਆਪਾਂ ਤੁਹਾਨੂੰ ਡਿਟੇਲ ਦੱਸਣ ਲੱਗੇ, ਇਹ ਆਪਾਂ ਦੱਸਣ ਲੱਗੇ ਹਾਂ ਸਿਰਫ ਕੋਰਸ ਵਿੱਚ ਐਡਮਿਸ਼ਨ ਲੈਣ ਵਾਸਤੇ। ਪਰ ਹਾਂ, ਇੱਥੇ ਇੱਕ ਚੀਜ਼ ਮੈਂ ਐਡ ਜ਼ਰੂਰ ਕਰਦਾ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਤਰੀਕਾ ਫੋਲੋ ਕਰਕੇ ਜੇ ਤੁਸੀਂ ਕੋਰਸ ਕਰੋਗੇ ਤੇ ਤੁਹਾਨੂੰ ਜੋਬ ਮਿਲਣ ਦੇ ਜਿਹੜੇ ਚਾਂਸ ਆ ਉਹ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਆ, ਕਿਉਂਕਿ ਇਹ ਜਿਹੜਾ ਟੈਸਟ ਆ ਇਹ ਭਾਰਤ ਸਰਕਾਰ ਦੀਆਂ ਜਿਹੜੀਆਂ ਆਥੋਰਾਈਜ਼ ਏਜੰਸੀਆਂ ਵਾ, ਜਿਹੜਾ ਆਥੋਰਾਈਜ਼ ਇੰਸਟੀਚਿਊਟ ਆ, ਉਹੋ ਹੀ ਇਹ ਜਿਹੜਾ ਐਗਜ਼ਾਮ ਆ ਉਹ ਹੈਲਡ ਕਰਦੇ ਆ। ਉਹਨਾਂ ਨੇ ਫਿਰ ਉੱਥੋਂ ਤੁਹਾਨੂੰ ਪਤਾ ਹੀ ਆ, ਜੋ ਚੰਗੇ ਕਾਲਜ ਤੇ ਕਰੋਗੇ ਤਾਂ ਓਬਵੀਅਸਲੀ ਤੁਹਾਨੂੰ ਜੋਬ ਮਿਲਣ ਦੇ ਚਾਂਸ ਵੀ ਜ਼ਿਆਦੇ ਆ। ਹਾਂਜੀ, ਇੱਥੇ ਮੈਂ ਇੱਕ ਗੱਲ ਹੋਰ ਐਡ ਕਰਦਾ, ਕੋਰਸ ਦਾ ਨਾਂ ਲੈ ਕੇ ਕੋਈ ਵੀ ਏਜੰਟ, ਕੋਈ ਵੀ ਕੋਈ ਬੰਦਾ, ਫਰੋਡ ਬੰਦਾ ਕੋਈ ਵੀ ਤੁਹਾਨੂੰ ਆਪ ਫੋਨ ਕਰੇ ਜਾਂ ਕੋਈ ਵੀ ਇੰਸਟੀਚਿਊਟ ਵਾਲੇ ਆਪਣਾ ਨਾਂ ਲੈ ਕੇ ਤੁਹਾਨੂੰ ਕਹਿਣ ਵੀ ਅਸੀਂ ਤੁਹਾਨੂੰ ਮਰਚੈਂਟ ਨੇਵੀ ਦਾ ਕੋਰਸ ਕਰਾਉਂਦੇ ਆ, ਉਹਨਾਂ ਦੀ ਤੁਹਾਨੂੰ ਮੇਲ ਆਵੇ, ਫੋਨ ਆਵੇ, ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਫਸਣਾ।
ਇਹ ਜਿਹੜੀ ਜੌਬ ਲੈਣ ਵਾਸਤੇ ਤੁਹਾਨੂੰ ਆਪ ਭੱਜ ਦੌੜ ਕਰਨੀ ਪੈਣੀ ਆ, ਕਿਸੇ ਨੇ ਆ ਕੇ ਤੁਹਾਨੂੰ ਘਰੇ ਨਹੀਂ ਕਹਿਣਾ ਕਿ ਇਹ ਆ ਜਾਓ ਤੇ ਜੌਬ ਤੇ ਲੱਗ ਜਾਓ। ਤੇ ਜਿਹੜੇ ਤੁਹਾਨੂੰ ਫੋਨ ਕਰਦੇ ਆ, ਜਿਹੜੇ ਤੁਹਾਨੂੰ ਮੈਸੇਜ ਕਰਦੇ ਆ ਕਿ ਸਾਡੇ ਇੰਸਟੀਚਿਊਟ ਤੋਂ ਆ ਕੇ ਕੋਰਸ ਕਰ ਲਓ, ਉਹ ਸਾਰੇ ਹੀ ਫਰਾਡ ਮੰਨ ਕੇ ਚੱਲੋ ਤੁਸੀਂ। ਉਹਨਾਂ ਨੇ ਥੋੜ੍ਹੇ ਪੈਸੇ ਲਾ ਕੇ ਆਪਣੀਆਂ ਲਈਆਂ ਹੁੰਦੀਆਂ ਵਾ, ਕਿ ਉਹਨੂੰ ਕਹਿ ਦਿੰਦੇ ਆ ਮਾਨਤਾ ਪ੍ਰਾਪਤ ਕਰਾਇਆ ਹੁੰਦਾ ਆਪਣਾ ਕਾਲਜ, ਪਰ ਉਹਨਾਂ ਤੁਹਾਨੂੰ ਜੌਬ ਦੀ ਗਰੰਟੀ ਨਹੀਂ ਦੇਣੀ। ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਫਾਰਮ ਮਿਲਣਾ ਕਿੱਥੋਂ ਆ, ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ, ਸਿੰਪਲੀ ਆਪਣੇ ਫੋਨ ਦਾ ਜਿਹੜਾ ਕ੍ਰੋਮ ਬਰਾਊਜ਼ਰ ਖੋਲ੍ਹ ਲੈਣਾ, ਠੀਕ ਹੈ ਜੀ। ਕ੍ਰੋਮ ਬਰਾਊਜ਼ਰ ਖੋਲ੍ਹ ਕੇ ਤੁਸੀਂ ਆ ਜਾਣਾ ਵਾ ਆਪਣੇ ਗੂਗਲ ਦੇ ਉੱਤੇ, ਹੈ ਨਾ। ਗੂਗਲ ਆਪਣੇ ਫੋਨ ਦੇ ਵਿੱਚ ਖੋਲ੍ਹ ਲੈਣਾ ਤੇ ਉੱਤੇ ਤੁਸੀਂ ਸਰਚ ਕਰਨਾ ਵਾ I M U C E T ਦੋ ਹਜ਼ਾਰ ਛੱਬੀ, ਠੀਕ ਹੈ। I M U C E T ਦੋ ਹਜ਼ਾਰ ਛੱਬੀ ਜਦੋਂ ਤੁਸੀਂ ਸਰਚ ਕਰੋਗੇ ਨਾ, ਤੇ ਐਦਾਂ ਦੇ ਕੁਛ ਚੀਜ਼ਾਂ ਖੁੱਲ੍ਹ ਜਾਣੀਆਂ ਵਾ। ਉਹਦੇ ਵਿੱਚ ਇੰਡੀਅਨ ਮੈਰੀਟਾਈਮ ਯੂਨੀਵਰਸਿਟੀ ਜਿਹੜੀ ਇਹ ਆਪਣੀ ਆਫੀਸ਼ੀਅਲ ਵੈਬਸਾਈਟ ਹੈ ਇਹਨਾਂ ਦੀ, ਇਹ ਖੁੱਲ੍ਹ ਜਾਣੀ ਆ। ਤੇ ਇੱਕ ਸਭ ਤੋਂ ਉੱਪਰ ਖੁੱਲ੍ਹਣੀ ਆ I M U dot C B exam dot com, ਠੀਕ ਹੈ। ਇਹਦੇ ਉੱਤੇ ਤੁਸੀਂ ਕਲਿੱਕ ਕਰਨਾ ਵਾ। ਇਹਦੇ ਉੱਤੇ ਜੋ ਤੁਸੀਂ ਕਲਿੱਕ ਕਰੋਗੇ ਨਾ, ਤੇ ਐਦਾਂ ਦਾ ਕੁਛ ਜਿਹੜਾ ਇੰਟਰਫੇਸ ਫੋਨ ਦੇ ਉੱਤੇ ਖੁੱਲੂਗਾ, ਲੈਪਟਾਪ ਤੇ ਵੀ ਤੁਸੀਂ ਖੋਲ੍ਹ ਸਕਦੇ ਜੇ। ਤੇ ਇਹਦੇ ਵਿੱਚ ਆ ਵੀ ਲਿਖਿਆ ਹੁੰਦਾ ਉੱਤੇ I M U common entrance test C E T application portal, ਠੀਕ ਹੈ ਜੀ। ਇਹ ਜਿਹੜੇ ਆਪਣੇ ਫਾਰਮ ਹੈ, ਇਹ ਛੇ ਤਰੀਕ ਦੇ ਆਏ ਆ ਤੇ ਚੌਵੀ ਅਪ੍ਰੈਲ ਤੱਕ ਇਹ ਅਵੇਲੇਬਲ ਰਹਿਣੇ ਆ। ਘਬਰਾਉਣ ਦੀ ਕੋਈ ਲੋੜ ਨਹੀਂ ਗੀ, ਤੁਹਾਡੇ ਕੋਲ ਮਾਰਚ ਦਾ ਪੂਰਾ ਮਹੀਨਾ ਪਿਆ ਵਾ ਤੇ ਅਪ੍ਰੈਲ ਦੀ ਵੀ ਚੌਵੀ ਤਰੀਕ ਤੱਕ, ਲਾਸਟ ਡੇਟ ਜਿਹੜੀ ਚੌਵੀ ਅਪ੍ਰੈਲ ਦੋ ਹਜ਼ਾਰ ਛੱਬੀ ਆ, ਉਦੋਂ ਤੱਕ ਇਹ ਤੁਸੀਂ ਫਾਰਮ ਭਰਨਾ ਵਾ। ਤੇ ਮਈ ਦੀ ਛੱਬੀ ਤਰੀਕ ਨੂੰ ਇਹ ਬਾਅਦ ਵਿੱਚ ਤੁਹਾਡਾ ਪੇਪਰ ਹੋਣਾ ਵਾ ਇੱਕ ਮਹੀਨੇ ਬਾਅਦ, ਠੀਕ ਹੈ ਜੀ। ਆਜੋ ਤੁਹਾਨੂੰ ਮੈਂ ਦੱਸ ਦਿੰਦਾ ਵੀ ਫਾਰਮ ਭਰਨਾ ਕਿਵੇਂ ਆ ਤੇ ਕਿੱਥੋਂ ਭਰਨਾ ਵਾ। ਬਾਕੀ ਬੱਚਿਆਂ ਤੁਹਾਨੂੰ ਦੱਸ ਹੀ ਦਿੱਤਾ, ਨਾਨ ਮੈਡੀਕਲ ਵਾਲੇ ਬੱਚੇ ਸਿਰਫ ਇਹ ਭਰ ਸਕਦੇ ਆ, ਆਰਟਸ ਵਾਲੇ, ਕਮਰਸ ਵਾਲੇ ਇਹ ਜਿਹੜਾ ਟੈਸਟ ਆ ਨਹੀਂ ਦੇ ਸਕਦੇ। ਉਹਨਾਂ ਵਾਸਤੇ ਇੱਕ ਹੀ ਆਪਸ਼ਨ ਬਚਦੀ ਜੀਪੀ ਰੇਟਿੰਗ ਦੀ, ਉਹ ਕਰਕੇ ਕੋਈ ਫਾਇਦਾ ਨਹੀਂਗਾ, ਉਹ ਮੈਂ ਰਿਕਮੈਂਡ ਨਹੀਂ ਕਰਦਾ। ਤੇ ਤਾਂ ਕਰਕੇ ਮੇਰੀ ਕੋਈ ਵੀ ਵੀਡੀਓ ਵੇਖ ਕੇ ਕੋਈ ਜੀਪੀ ਰੇਟਿੰਗ ਦਾ ਕੋਰਸ ਨਾ ਕਰੇ, ਕਿਉਂਕਿ ਜੌਬ ਨਹੀਂ ਜੇ ਮਿਲਣੀ, ਠੀਕ ਹੈ। ਆਹ ਕਰਕੇ ਮਿਲਣ ਦੇ ਚਾਂਸ ਹੈਗੇ ਆ, ਠੀਕ ਹੈ। ਆਜੋ ਤੁਹਾਨੂੰ ਦੱਸ ਦਿੰਦੇ ਆ, ਠੀਕ ਹੈ। ਇੱਦਾਂ ਦਾ ਕੁਛ ਖੁੱਲ੍ਹ ਜਾਣਾ ਵਾ I M U, ਜਦੋਂ ਤੁਸੀਂ ਉਹ ਵੈਬਸਾਈਟ 'ਤੇ I M U dot C B exam dot com ਜੋ ਖੁੱਲ੍ਹਣੀ ਆ, ਉਹ ਇੱਦਾਂ ਦਾ ਕੁਛ ਖੁੱਲ੍ਹਣਾ ਵਾ। ਇੱਥੇ ਆਵੇ ਸਾਰੀ basic detail, personal detail, qualification, document upload, payment, ਠੀਕ ਹੈ। ਆਵੇ ਇੱਥੇ ਤੁਸੀਂ ਆਉਣਾ ਵਾ ਐਪਲੀਕੈਂਟ ਸਾਈਨ ਅਪ, ਠੀਕ ਹੈ। ਨਿਊ ਰਜਿਸਟ੍ਰੇਸ਼ਨ, ਨਿਊ ਰਜਿਸਟ੍ਰੇਸ਼ਨ ਦੇ ਉੱਤੇ ਤੁਸੀਂ ਕਲਿੱਕ ਕਰਨਾ ਵਾ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤੇ ਐਜ਼ ਏ ਪ੍ਰੋਸਪੈਕਟਸ ਆਵੇ ਇੱਥੇ ਤੁਹਾਨੂੰ ਮਿਲ ਜੂਗਾ, I M U prospectus ਵੀ ਮਿਲ ਜੂ ਤੇ I M U instructions ਵੀ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ। ਇਹਦੇ ਵਿੱਚ ਤੁਸੀਂ ਆਵੇ ਸਾਰੀਆਂ ਜਿਹੜੀਆਂ ਇੰਸਟਰਕਸ਼ਨ ਆ, ਜਦੋਂ ਤੁਸੀਂ ਇੰਸਟਰਕਸ਼ਨ ਤੇ ਕਲਿੱਕ ਕਰਨਾ ਵਾ ਤੇ ਇਹਦੇ ਵਿੱਚ A to Z ਸਾਰੀਆਂ ਜਿਹੜੀਆਂ ਇੰਸਟਰਕਸ਼ਨਸ ਆ ਜਾਣੀਆਂ ਵਾ। ਇਹਨੂੰ ਤੁਸੀਂ ਡਾਊਨਲੋਡ ਇੱਥੋਂ ਕਰਕੇ ਬਾਅਦ ਵਿੱਚ ਆਰਾਮ ਨਾਲ ਪੜ੍ਹ ਸਕਦੇ ਜੇ। ਕੋਰਸਸ ਇਹ ਜਿਹੜੇ ਆਫਰ ਕਰਨ ਦੇ ਆ ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ, ਬੀਟੈਕ ਮਰੀਨ ਇੰਜੀਨੀਅਰਿੰਗ ਚਾਰ ਸਾਲ ਦੀ, ਬੀਟੈਕ ਨੇਵਲ ਆਰਕੀਟੈਕਟ ਤੇ ਓਸ਼ਨ ਇੰਜੀਨੀਅਰਿੰਗ ਚਾਰ ਸਾਲ ਦੀ ਆ, BTech naval architect ship building ਦੀ ਉਹ ਵੀ ਚਾਰ ਸਾਲ ਦੀ ਆ, ਬੀਐਸਸੀ ਨੋਟੀਕਲ ਸਾਇੰਸ ਉਹ ਤਿੰਨ ਸਾਲ ਦੀ ਆ ਤੇ D N S diploma in nautical science ਇੱਕ ਸਾਲ ਦਾ ਵਾ, ਠੀਕ ਆ। ਇਹ ਵਾਲੇ ਜਿਹੜੇ ਕੋਰਸ ਆ, ਇਹ ਜਿਹੜੇ ਆਪਾਂ ਜਿਨ੍ਹਾਂ ਵਾਸਤੇ ਸਾਰੀ ਡਿਟੇਲ ਕਿੰਨੀ ਤੁਹਾਡੀ ਪੜ੍ਹਾਈ ਚਾਹੀਦੀ ਆ, ਕੀ ਤੁਹਾਨੂੰ ਨੰਬਰ ਚਾਹੀਦੇ ਆ, ਕਿਵੇਂ ਤੁਹਾਡਾ ਮੈਡੀਕਲ ਹੋਣਾ ਵਾ, ਸਾਰੀ ਹੀ ਡਿਟੇਲ ਜਿਹੜੀ ਆ ਇਹਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਤੁਸੀਂ ਆਹ ਵੈਬਸਾਈਟ ਖੋਲ੍ਹਣੀ ਆ, ਇਹਦੇ ਉੱਤੇ ਕੱਲੀ ਕੱਲੀ ਚੀਜ਼ ਤੁਸੀਂ ਪੜ੍ਹ ਲੈਣੀ ਆ। ਤੁਹਾਡੇ ਜਿੰਨੇ ਵੀ ਸਵਾਲ ਆ, ਉਹ ਸਾਰਿਆਂ ਦੇ ਜਵਾਬ ਤੁਹਾਨੂੰ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ ਲੈਣੇ ਆਵੇ। ਕੱਲੇ ਕੱਲੇ ਪੁਆਇੰਟ ਲਿਖੇ ਆ, ਥੋੜ੍ਹਾ ਜਿਹਾ ਤੁਹਾਨੂੰ ਟਾਈਮ ਜ਼ਰੂਰ ਲੱਗੂਗਾ, ਪਰ ਤੁਸੀਂ ਪੜ੍ਹ ਲੈਣੇ ਆ ਤੇ ਤੁਹਾਨੂੰ ਆਪਣੇ ਇੱਕ ਇੱਕ ਸਵਾਲ ਦਾ ਜਿਹੜਾ ਜਵਾਬ ਆ ਉਹ ਇੱਥੇ ਮਿਲ ਜਾਣਾ ਵਾ। ਇਸ ਤਰ੍ਹਾਂ ਬਾਅਦ ਵਿੱਚ ਤੁਸੀਂ ਪ੍ਰੋਸੀਡ ਕਰ ਦੇਣਾ, ਇਹ ਆਵੇ ਇਸ ਤਰ੍ਹਾਂ ਦਾ ਕੁਛ ਖੁੱਲ੍ਹ ਜਾਣਾ ਵਾ। ਇੱਥੇ ਤੁਸੀਂ ਬਾਅਦ ਵਿੱਚ ਆਪਣਾ ਸਾਰੀ ਡਿਟੇਲ ਭਰਨੀ ਆ, ਨਾਂ ਭਰਨਾ ਵਾ, ਨੈਸ਼ਨੈਲਿਟੀ, ਜੈਂਡਰ, ਕੈਟੇਗਰੀ, ਹੈ ਨਾ, ਸਾਰਾ ਇੱਕ ਇੱਕ ਭਰਦੇ ਜਾਣਾ ਵਾ ਤੇ ਨੈਕਸਟ ਕਰਦੇ ਜਾਣਾ ਵਾ। ਇੱਦਾਂ ਕਰਕੇ ਤੁਹਾਡੀ ਜਿਹੜੀ ਆ ਇਹਦੇ ਵਿੱਚ ਹੋ ਜਾਣੀ ਆ ਰਜਿਸਟ੍ਰੇਸ਼ਨ। ਜਦੋਂ ਇਹ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ, ਤੁਹਾਨੂੰ ਫਿਰ ਇਹ ਐਡਮਿਟ ਕਾਰਡ ਜਨਰੇਟ ਕਰਨਗੇ, ਤੁਹਾਡਾ ਸ਼ਹਿਰ ਪੁੱਛਣਗੇ ਤੁਸੀਂ ਕਿਹੜੇ ਸ਼ਹਿਰ 'ਚ, ਉਹਨਾਂ ਨੇ ਸੈਂਟਰ ਦੱਸ ਦੇਣੇ ਤੁਹਾਨੂੰ ਵੀ ਇੱਥੇ ਇੱਥੇ ਐਗਜ਼ਾਮ ਹੋਣਾ ਵਾ, ਤੁਸੀਂ ਸਿਲੈਕਟ ਕਰ ਲੈਣਾ ਵਾ, ਉੱਥੇ ਜਾ ਕੇ ਤੁਸੀਂ ਆਪਣਾ ਐਗਜ਼ਾਮ ਦੇ ਦੇਣਾ ਵਾ। ਤੇ ਬੈਸਟ ਆਫ ਲੱਕ ਤੁਹਾਨੂੰ, ਤੁਹਾਡਾ ਐਗਜ਼ਾਮ ਪਾਸ ਵੀ ਹੋ ਜੇ। ਗੱਲ ਕਰ ਰਹੇ ਨੇ ਸਿਲੇਬਸ ਦੀ। ਸਿਲੇਬਸ ਇਹਦੇ ਵਿੱਚ ਰਹੂਗਾ ਤੁਹਾਡਾ ਪਲੱਸ ਵਨ ਤੇ ਪਲੱਸ ਟੂ ਦਾ ਨਾਨ ਮੈਡੀਕਲ ਦਾ ਸਿਲੇਬਸ। ਜਿੰਨੀਆਂ ਵੀ ਤੁਹਾਡੀਆਂ ਕਿਤਾਬਾਂ ਵਾ ਪਲੱਸ ਵਨ ਦੀਆਂ ਤੇ ਪਲੱਸ ਟੂ ਦੀਆਂ, ਉਹਨੂੰ ਤੁਸੀਂ ਇੱਕ ਵਾਰ ਦੁਬਾਰਾ ਝਾਤੀ ਮਾਰੋ, ਦੁਬਾਰਾ ਪੜ੍ਹੋ ਸਾਰਾ ਠੰਡੇ ਦਿਮਾਗ ਨਾਲ। ਟਾਈਮ ਤੁਹਾਡੇ ਕੋਲ ਹੈਗਾ ਜੇ ਦੋ ਮਹੀਨੇ, ਆਰਾਮ ਨਾਲ ਉਹਦੀ ਤਿਆਰੀ ਕਰੋ, ਪੜ੍ਹੋ ਤੇ ਇਹ ਐਗਜ਼ਾਮ ਦਿਓ। ਇਹ ਐਗਜ਼ਾਮ ਪਾਸ ਹੁੰਦਿਆਂ ਸਾਰ ਹੀ ਤੁਹਾਨੂੰ ਕਿਸੇ ਚੰਗੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਜਾਣੀ ਆ। ਉੱਥੋਂ ਤੁਸੀਂ ਆਪਣਾ ਜਿਹੜਾ ਤੁਸੀਂ ਕੋਰਸ ਕਰਨਾ ਚਾਹੁੰਦੇ ਜੇ, B S C nautical science ਕਰਨੀ ਆ, ਬੀ ਟੈਕ ਕਰਨੀ ਆ, ਕੋਰਸ ਤੁਹਾਨੂੰ ਇੱਥੇ ਪਤਾ ਲੱਗ ਜਾਣੇ ਕਿਹੜੇ ਕਿਹੜੇ ਹੈਗੇ ਆ, ਕਰਕੇ ਤੇ ਤੁਸੀਂ ਫਿਰ ਆਪਣਾ ਇੱਕ ਚੰਗਾ ਭਵਿੱਖ ਜਿਹੜਾ ਬਣਾ ਸਕਦੇ ਜੇ। ਬਾਕੀ ਜਿਹੜੇ ਵੀ ਤੁਹਾਡੇ ਸਵਾਲ ਆ ਜਿਹੜੇ ਤੁਹਾਡੇ ਮਨਾਂ 'ਚ ਹੁਣ ਆਉਣੇ ਆ, ਉਹਨਾਂ ਦੇ ਜਵਾਬ ਤੁਹਾਨੂੰ ਇਸ ਵੈਬਸਾਈਟ ਤੋਂ ਬੜੇ ਆਰਾਮ ਨਾਲ ਮਿਲ ਜਾਣੇ ਆ। ਠੀਕ ਹੈ ਜੀ। ਤੇ ਬਾਕੀ ਫਿਰ ਵੀ ਜੇ ਤੁਹਾਡਾ ਕੋਈ ਸਵਾਲ ਇਹੋ ਜਿਹਾ ਹੋਵੇ ਜਿਹੜਾ ਤੁਹਾਨੂੰ ਇਹਦੇ ਵਿੱਚ ਨਾ ਮਿਲਿਆ ਹੋਵੇ, ਉਹਦਾ ਆਨਸਰ ਤੁਹਾਨੂੰ ਇਹਦੇ 'ਚ ਨਾ ਮਿਲੇ, ਤੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰ ਦਿਓ ਤੇ ਆਪਾਂ ਫਿਰ ਲੱਭ ਲੁੱਭ ਕੇ ਕਿਤੋਂ ਤੁਹਾਡੇ ਵਾਸਤੇ ਉਹਦਾ ਜਿਹੜਾ ਆਨਸਰ ਆ ਉਹ ਲੈ ਆਵਾਂਗੇ। ਟਾਈਮ ਅਜੇ ਖੁੱਲ੍ਹਾ ਵਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਤੇ ਫਟਾਫਟ I M U C E T ਦੇ ਐਗਜ਼ਾਮ ਦੀ ਜਿਹੜੀ ਵੈਬਸਾਈਟ ਖੋਲ੍ਹੋ। ਏਜੰਟਾਂ ਤੋਂ ਬਚੋ, ਕਿਸੇ ਫਰਾਡ ਬੰਦਿਆਂ ਤੋਂ ਬਚੋ ਜਿਹੜੇ ਤੁਹਾਨੂੰ ਕਾਲ ਕਰਦੇ ਆ, ਕਾਲ ਕਰਕੇ ਕਹਿੰਦੇ ਆ ਵੀ ਸਾਡੇ ਇੰਸਟੀਚਿਊਟ ਤੋਂ ਆ ਕੇ ਕਾਲਜ ਤੋਂ ਕਰ ਲਓ, ਤਾਂ ਅਸੀਂ ਤੁਹਾਨੂੰ ਮਰਚੈਂਟ ਨੇਵੀ ਕਰਾ ਦਿੰਦੇ ਹਾਂ। ਉਹਨਾਂ ਤੋਂ ਬਚੋ। ਕਿਸੇ ਨੇ ਤੁਹਾਨੂੰ ਫੋਨ ਨਹੀਂ ਕਰਨਾ, ਇਹਦੇ ਵਾਸਤੇ ਤੁਹਾਨੂੰ ਆਪ ਮਿਹਨਤ ਕਰਨੀ ਪੈਣੀ ਆ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਸ਼ੁਭ ਕਾਮਨਾਵਾਂ।